ਹੋ ਜ਼ਿੰਦਗੀ ਤਾਂ ਹੁੰਦੀ ਦਿਲਾ ਬੇਵਫਾ, ਕਿਸੇ ਮੋੜ ਉੱਤੇ ਠੁਕਰਾ ਜਾਊ। ਹੋ ਮੌਤ ਰਾਣੀ ਕਹਿੰਦੇ ਹੁੰਦੀ ਦਿਲ ਦੀ, ਨਸ ਨਸ ਵਿੱਚ ਜੋ ਸਮਾ ਜਾਊ। ਜ਼ਿੰਦਗੀ ਤਾਂ ਹੁੰਦੀ ਦਿਲਾ ਬੇਵਫਾ, ਹੋ ਕਿਸੇ ਮੋੜ ਉੱਤੇ ਠੁਕਰਾ ਜਾਊ, ਕਿਸੇ ਮੋੜ ਉੱਤੇ ਠੁਕਰਾ ਜਾਊ। ਹੋ ਕੁਦਰਤ ਕਿਵੇਂ ਕਿਵੇਂ ਚੱਲਦੀ, ਵੇਖੀ ਚੱਲ ਰੰਗ ਕਰਤਾਰ ਦੇ। ਲੋਭ ਮੋਹ ਹੰਕਾਰ ਨਾਲੇ ਨਿੰਦਿਆ, ਈਰਖਾ ਤੂੰ ਮਨ ਚੋਂ ਵਿਸਾਰ ਦੇ। ਲੋਭ ਮੋਹ ਹੰਕਾਰ ਨਾਲੇ ਨਿੰਦਿਆ, ਈਰਖਾ ਨੂੰ ਮਨ ਚੋਂ ਵਿਸਾਰ ਦੇ। ਰਾਜੂ ਸਾਂਝ ਪਾ ਕੇ ਚੱਲ ਸੱਚਾਈ ਨਾਲ, ਨਾਮ ਚੰਗਿਆਂ 'ਚ ਆਪੇ ਪਿੱਛੋਂ ਆ ਜਾਊ। ਜ਼ਿੰਦਗੀ ਤਾਂ ਹੁੰਦੀ ਦਿਲਾ ਬੇਵਫਾ, ਉਹ ਕਿਸੇ ਮੋੜ ਉੱਤੇ ਠੁਕਰਾ ਜਾਊ। ਮੌਤ ਰਾਣੀ ਹੁੰਦੀ ਕਹਿੰਦੇ ਦਿਲ ਦੀ, ਨਸ ਨਸ ਵਿੱਚ ਜੋ ਸਮਾ ਜਾਊ। ਜ਼ਿੰਦਗੀ ਤਾਂ ਹੁੰਦੀ ਦਿਲਾ ਬੇਵਫਾ, ਉਹ ਕਿਸੇ ਮੋੜ ਉੱਤੇ ਠੁਕਰਾ ਜਾਊ, ਕਿਸੇ ਮੋੜ ਉੱਤੇ ਠੁਕਰਾ ਜਾਊ। ਹੋ ਕਣ ਕਣ ਵਿੱਚ ਜਿਹੜਾ ਵਸਦਾ, ਹੰਢਿਆਏ ਵਾਲਿਆ ਪ੍ਰੀਤ ਰੱਖੀਂ ਜੋੜ ਕੇ। ਕਿਰਤ ਬਣਾ ਕੇ ਰੱਖੀਂ ਬੰਦਗੀ, ਫਲ ਮਿਲੇ ਨਾ ਮਿਲੇ ਤਾਂ ਭਾਵੇਂ ਮੋੜ ਕੇ। ਹੋ ਕਿਰਤ ਬਣਾ ਕੇ ਰੱਖੀਂ ਬੰਦਗੀ, ਫਲ ਦਵੇ ਨਾ ਦਵੇ ਉਹ ਭਾਵੇਂ ਮੋੜ ਕੇ। ਉਹਦੇ ਹੁਕਮ ਬਿਨਾਂ ਨੀ ਪੱਤਾ ਹਿੱਲਦਾ, ਆ ਜੇ ਆਈ ਤੇ ਤਾਂ ਨ੍ਹੇਰੀਆਂ ਚੋਂ ਲਾਹ ਜਾਊ। ਜ਼ਿੰਦਗੀ ਤਾਂ ਹੁੰਦੀ ਦਿਲਾ ਬੇਵਫਾ, ਹੋ ਕਿਸੇ ਮੋੜ ਉੱਤੇ ਠੁਕਰਾ ਜਾਊ। ਮੌਤ ਰਾਣੀ ਹੁੰਦੀ ਯਾਰੋ ਦਿਲ ਦੀ, ਨਸ ਨਸ ਵਿੱਚ ਜੋ ਸਮਾ ਜਾਊ। ਜ਼ਿੰਦਗੀ ਤਾਂ ਹੁੰਦੀ ਦਿਲਾ ਬੇਵਫਾ, ਹੋ ਕਿਸੇ ਮੋੜ ਉੱਤੇ ਠੁਕਰਾ ਜਾਊ, ਕਿਸੇ ਮੋੜ ਉੱਤੇ ਠੁਕਰਾ ਜਾਊ।